ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Swag Punjab Tv ਅਤੇ ਇਸ ਵੇਲੇ ਦੀ ਤਾਜ਼ਾ ਖਬਰ, ਇੱਕ ਨਵਾਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਲੱਖੇ ਸਿਧਾਣੇ ਦਾ ਇੱਕ ਮਾਮਲੇ ਦੇ ਵਿੱਚ ਜਿੱਥੇ ਕਿ ਜੱਗੂ ਗੈਂਗਸਟਰ ਦੀ ਮਾਂ ਦਾ ਕਤਲ ਕੀਤਾ ਗਿਆ ਹੈ, ਉਸ ਦੇ ਮਾਮਲੇ ਦੇ ਵਿੱਚ ਲੱਖੇ ਸਿਧਾਣੇ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਦੁਆਰਾ ਕਿਹਾ ਗਿਆ ਹੈ ਕਿ ਇੱਕ ਮਾਂ ਨੂੰ ਮਾਰ ਦੇਣਾ ਇਹ ਕੀ ਬਹਾਦਰੀ ਹੈ। ਕਿਸੇ ਦੇ ਭਰਾ, ਭੈਣ, ਮਾਂ ਤੇ ਬਜ਼ੁਰਗ ਦਾ ਕਤਲ ਨਹੀਂ ਕਰਨਾ, ਇਹ ਮਾੜੀ ਗੱਲ ਹੈ। ਜੱਗੂ ਦੀ ਮਾਂ ਦਾ ਕਤਲ ਕਰ ਦੇਣਾ ਬਹੁਤ ਮੰਦਭਾਗੀ ਘਟਨਾ ਹੋਈ ਹੈ, ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ। ਮਾਂ ਤਾਂ ਕਦੇ ਦੁਸ਼ਮਣ ਦੇ ਪੁੱਤ ਨੂੰ ਨਹੀਂ ਕਹਿੰਦੀ ਵੀ ਇਸ ਨੂੰ ਮਾਰ ਦਿਓ, ਫਿਰ ਇੰਜ ਕਿਉਂ ਕੀਤਾ ਗਿਆ? ਜੱਗੂ ਗੈਂਗਸਟਰ ਦੀ ਮਾਂ ਦਾ ਕਤਲ ਨਹੀਂ ਸੀ ਕਰਨਾ ਚਾਹੀਦਾ। ਤੁਹਾਡਾ ਲੱਖੇ ਸਿਧਾਣੇ ਦੇ ਬਿਆਨ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਣਾ ਅਤੇ ਇਸ ਮਾਮਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਉਹ ਵੀ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜਾਣਾ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਵੀ ਨਾ ਭੁੱਲਣਾ ਅਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ, ਤਾਂ ਕਿ ਤੁਸੀਂ ਹਰ ਖਬਰ ਦੇ ਨਾਲ ਅਪ ਟੂ ਡੇਟ ਰਹਿ ਸਕੋ ਸਭ ਤੋਂ ਪਹਿਲਾਂ, ਤਾਂ ਕਿ Swag Punjab Tv ਤੇ ਤੁਹਾਨੂੰ ਮਿਲੇਗੀ ਹਰ ਇੱਕ ਖਬਰ ਸਭ ਤੋਂ ਪਹਿਲਾਂ। ਮਿਲਦੇ ਹਾਂ ਜਲਦ ਇੱਕ ਹੋਰ ਤਾਜ਼ਾ ਅਪਡੇਟ ਦੇ ਨਾਲ, ਉਦੋਂ ਤੱਕ ਲਈ ਬਣੇ ਰਹਿਣਾ Swag Punjab Tv ਦੇ ਨਾਲ ਅਤੇ ਇਸ ਖਬਰ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਉਹ ਜ਼ਰੂਰ ਲਿਖ ਕੇ ਜਾਣਾ ਕਮੈਂਟ ਸੈਕਸ਼ਨ ਦੇ ਵਿੱਚ। ਮਿਲਦੇ ਹਾਂ ਜਲਦ, ਧੰਨਵਾਦ।